ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਆ? ਬੇਟੇ ਨੂੰ ਵਿਦੇਸ਼ ਭੇਜਿਆ ਸੀਗਾ ਤੁਸੀਂ?
ਵਿਦੇਸ਼ ਭੇਜਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਤਾਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਿਵਦਿਆਲ ਵਾਲਾ।
ਉਹ ਬੇਟੇ ਨੂੰ ਵਿਦੇਸ਼ ਕਦੋਂ ਭੇਜਿਆ ਸੀਗਾ? ਅਮਰੀਕਾ ਕਦੋਂ ਭੇਜਿਆ ਸੀ?
ਦੋ ਹਜ਼ਾਰ ਬਾਈ ਚ।
ਦੋ ਹਜ਼ਾਰ ਬਾਈ 'ਚ ਭੇਜਿਆ ਸੀ।
ਜੀ, ਅੱਠਵੇਂ ਮਹੀਨੇ।
ਕੀ ਕੁਝ ਹੋਇਆ ਫਿਰ ਜਦੋਂ ਭੇਜਿਆ? ਕਿੰਨੇ ਪੈਸੇ ਲਾ ਕੇ ਉੱਥੇ ਭੇਜਿਆ?
ਚਾਲੀ ਲੱਖ ਰੁਪਇਆ ਲਾਇਆ।
ਤੇ ਕਿਵੇਂ ਫਿਰ ਕਿਵੇਂ ਹੋਈ ਹੈ ਸਾਰਾ ਅਹ, ਉਹਨਾਂ ਦੀ ਜਿਹੜੀ ਡੈਥ ਜਿਹੜੀ ਹੋਈ ਆ, ਕਿੱਦਾਂ ਹੋਈ ਆ, ਕੀ ਕੁਝ ਹੋਇਆ ਉਹਨਾਂ ਨਾਲ?
ਇੱਥੋਂ ਗਿਆ ਵਾ ਤੇ ਡੇਢ ਡੇਢ ਕੁ ਮਹੀਨਾ ਕੰਮ ਕੀਤਾ ਵਾ।
ਹੂੰ।
ਉਹ ਤੋਂ ਬਾਅਦ ਪ੍ਰੋਬਲਮ ਆ ਗਈ ਆ। ਫਿਰ ਟੈਸਟ ਕਰਾਉਂਦਾ ਰਿਹਾ ਸਾਨੂੰ, ਪਹਿਲੇ ਕੁਛ ਨਹੀਂ, ਫਿਰ ਵੱਡਾ ਟੈਸਟ ਕਰਾਏ ਆ, ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ।
ਹੂੰ।
ਫਿਰ ਸਾਨੂੰ ਦੱਸਿਆ ਵੀ ਆਹ ਗੱਲ ਬਣੀ। ਫਿਰ ਕਹਿੰਦਾ ਨਹੀਂ ਕਿ ਵਾਪਸ ਆ ਜਾ ਕਰ, ਕਹਿੰਦਾ ਮੇਰਾ ਇੱਥੇ ਇਲਾਜ ਹੋ ਜਾਣਾ ਵਾ, ਮੇਰੇ ਇੰਸ਼ੋਰੈਂਸ ਹੋਈ ਵੀ ਆ।
ਹੂੰ।
ਇੱਦਾਂ ਬਸ ਸਾਨੂੰ ਬਸ ਸਮਝ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੈ।
ਗੱਲ ਹੁੰਦੀ ਰਹਿੰਦੀ ਸੀਗੀ?
ਗੱਲ ਹੁੰਦੀ ਰਹਿੰਦੀ ਸੀ।
ਹੂੰ।
ਕਹਿੰਦਾ ਬਿਲਕੁਲ ਮੈਂ ਠੀਕ ਹਾਂ, ਇਹ ਸਾਨੂੰ ਕਹਿੰਦਾ ਰਿਹਾ ਵਾ।
ਨਹੀਂ, ਅਹ ਦੱਸਿਆ ਕਿ ਅਹ, ਕੈਂਸਰ ਦੀ ਜਿਹੜੀ ਬਿਮਾਰੀ ਆ, ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨੂੰ।
ਡਾਕਟਰਾਂ ਨੇ ਦੱਸਿਆ ਸੀਗਾ ਤੁਹਾਨੂੰ?
ਇਹ ਸਾਨੂੰ ਮੁੰਡੇ ਦੱਸਿਆ ਵਾ।
ਅੱਛਾ।
ਬੇਟੇ ਨੇ ਦੱਸਿਆ, ਕਹਿੰਦਾ ਵੀ ਮੈਨੂੰ ਆਹ ਡਾਕਟਰ ਦੱਸਿਆ ਵਾ ਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ,
ਹੂੰ। ਹੂੰ। ਹੂੰ।
ਤੇ ਕੋਈ ਹੱਲ ਨਹੀਂ ਹੋਇਆ।
ਜਦੋਂ ਭੇਜਿਆ ਸੀਗਾ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਜਾਂ ਜ਼ਮੀਨ ਵੇਚ?
ਕਰਜ਼ਾ ਚੱਕ ਕੇ ਭੇਜਿਆ ਜੀ।
ਹੂੰ।
ਵਿਆਜ ਤੇ ਪੈਸੇ।
ਵਿਆਜੋਂ ਚੱਕੇ ਪੈਸੇ, ਇੰਨੇ ਪੈਸੇ ਕਿੱਥੇ ਬੰਦਾ ਇਕੱਠਾ ਕਰ ਲੈਂਦਾ?
ਹੂੰ।
ਵਿਆਜੋਂ ਹੀ ਬਸ ਸਾਰੇ ਫੜੇ ਆ।
ਉਹ ਬਿਲਕੁਲ ਦੇਖੋ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ ਚਾਲੀ ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ, ਤੇ ਚਾਲੀ ਲੱਖ ਰੁਪਈਆ ਹੁਣ ਲੱਗਦਾ ਕਿ ਹੁਣ ਤਾਂ ਅਹ,
ਉਹਨਾਂ ਕੋਲ ਸਿਰਫ ਚਾਰ ਕਨਾਲਾਂ ਹੈਗੀ ਸੀ, ਉਹ
ਉਹ ਉਹ
ਕਿਸ ਤਰ੍ਹਾਂ ਪੂਰਾ ਕਰ ਸਕੋਗੇ?
ਵੇਚ ਕੇ ਭੇਜੀ।
ਵੇਚ ਉਹ ਵੀ ਵੇਚੀ ਆ ਜੀ।
ਹੂੰ। ਤੇ ਚਾਲੀ ਲੱਖ ਰੁਪਏ ਕਿਸ ਤਰ੍ਹਾਂ ਪੂਰਾ ਹੋਊਗਾ?
ਇੱਦਾਂ ਹੀ ਹੁਣ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ 'ਚ ਹੁਣ।
ਇਹਨਾਂ ਵਿਚਾਰਿਆਂ ਨੂੰ ਬਹੁਤ
ਬੇਟੇ ਨੂੰ ਵੀ ਗਵਾ ਲਿਆ।
ਬੇਟਾ ਗਵਾ ਲਿਆ ਅਤੇ ਜੋ ਚਾਰ ਕਨਾਲੇ ਕੋਈ ਗਵਾ ਲਈ, ਹੁਣ ਕਿੱਥੋਂ ਖਾਵਾਂਗੇ ਚਾਰ?
ਹੂੰ।
ਜੀ ਕਰਜ਼ਾ ਬਹੁਤ ਹੈ ਜੀ ਸਾਡੇ ਸਿਰ 'ਤੇ।
ਕਰਜ਼ਾ ਕਿੱਥੋਂ ਲੈਣਾ?
ਹੂੰ। ਕੀ ਮੰਗ ਵੈਸੇ ਕੀ ਕਰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਕਹਿਣਾ ਵੀ ਕੋਈ ਸਾਡੀ ਸਹੂਲਤ ਕਰਨ, ਸਾਡੀ ਕੋਈ ਮਦਦ ਕੀਤੀ ਜਾਵੇ।
ਹੂੰ। ਜਿਹੜਾ ਜਾਣ ਵਾਲਾ ਤਾਂ ਚਲਾ ਗਿਆ।
ਚਲੋ।
ਕਹਿੰਦੀ ਵੀ ਲੱਤ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਸੰਤੋਸ਼।
ਉਹਦੇ ਬੇਟੇ ਦੀ ਜਿਹੜੀ ਅਹ, ਮੌਤ ਹੋਈ ਹੈ ਵਿਦੇਸ਼ ਜਾ ਕੇ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਹੜੇ ਅਹ, ਸੁਪਨੇ ਲੈ ਕੇ ਜਿਹੜਾ ਇੱਥੇ ਭੇਜਿਆ ਗਿਆ ਸੀ ਤੁਹਾਡੇ ਵੱਲੋਂ?
ਸੁਪਨੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਅਸੀਂ ਕਿਹਾ ਪੁੱਤ ਆਪਣੇ ਕੋਲ ਕੁਛ ਵੀ ਨਹੀਂ ਹੈਗਾ, ਆਪਾਂ ਅਸੀਂ ਕਿਵੇਂ ਭੇਜਾਂ? ਕਹਿੰਦਾ ਨਹੀਂ ਤੁਸੀਂ ਜੇ ਭੇਜੋ ਮੈਨੂੰ ਕਿਦੋਂ ਫੜੋ ਪੈਸੇ। ਅਸੀਂ ਫਿਰ ਕੀਤਾ, ਚਾਰ ਕਨਾਲੀ ਪੈਲੀ ਵੇਚੀ ਸੀ, ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਤੇ ਫਿਰ ਅਸੀਂ ਭੇਜ ਦਿੱਤਾ। ਸੱਤ ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ, ਡੋਂਕੀ ਲਾ ਕੇ ਗਿਆ ਸੀ।
ਲਾ ਕੇ
ਡੇਢ ਮਹੀਨਾ ਹੀ ਕੰਮ ਕੀਤਾ ਸੀ ਤੇ ਪ੍ਰੋਬਲਮ ਆ ਗਈ। ਫਿਰ ਹੋਸਪਿਟਲ ਗਿਆ, ਉੱਥੇ ਟੈਸਟ ਕਰਾਏ ਸੀ ਤੇ ਕਹਿੰਦਾ ਮੈਨੂੰ ਆਹ ਕੁਛ ਆ ਗਿਆ ਜੇ। ਮੈਂ ਕਿਹਾ ਸੀ ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਦੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ। ਦੋ ਸਾਲ ਬਿਮਾਰੀ ਨਾਲ ਲੜਦਾ ਰਿਹਾ, ਬਹੁਤ ਭੱਜਾ, ਬਹੁਤ ਉਹਨੇ ਇਲਾਜ ਕਰਾਇਆ, ਨਹੀਂ ਹੋਇਆ ਇਲਾਜ।
ਹੂੰ।
ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ। ਕਿਸੇ ਨੂੰ ਦੱਸਿਆ ਸੀ ਵੀ ਮੈਨੂੰ ਆਹ ਪ੍ਰੋਬਲਮ ਉਤਾਂ ਚੜ੍ਹ ਗਈ, ਮੇਰੀ ਛਾਤੀ 'ਤੇ ਚੜ੍ਹ ਗਈ ਆ। ਸਾਨੂੰ ਫਿਰ ਵੀ ਨਹੀਂ ਪਤਾ ਲੱਗਾ। ਇਹ ਤਾਂ ਘਰੇ ਕਿੱਲੇ ਪੂਰਾ ਹੋ ਗਿਆ, ਉਹਲੇ ਸਾਨੂੰ ਦੱਸਣ ਆ ਪ੍ਰੋਬਲਮ ਜ਼ਿਆਦਾ ਹੋ ਗਈ ਹੈ। ਫਿਰ ਅਸੀਂ ਕੁਛ ਨਹੀਂ ਕਰ ਪਾਏ।
ਬੋਡੀ ਜਿਹੜੀ ਆ ਇੱਥੇ ਲਿਆਂਦੀ ਉਹਨਾਂ ਦੀ ਮ੍ਰਿਤਕ ਦੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉੱਥੇ ਰਿਸ਼ਤੇਦਾਰ ਸੀਗੇ ਜਾਂ?
ਰਿਸ਼ਤੇਦਾਰ ਨਹੀਂ, ਮੁੰਡਿਆਂ ਦੇ ਨਾਲ ਕਿੰਨਾ ਨਾਲ ਰਹਿੰਦਾ ਸੀ,
ਹੂੰ।
ਹੈਲਪ ਕੀਤੀ।
ਉਹਨਾਂ ਹੈਲਪ ਕੀਤੀ ਹੈ, ਇਕੱਠੇ ਕੁੱਟੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ, ਫਿਰ ਉਹਨਾਂ ਭੇਜ ਦਿੱਤੇ।
ਹੂੰ। ਹੂੰ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ, ਕਿੰਨਾ ਸਾਨੂੰ ਮੂੰਹ ਤਾਂ ਵਿਖਾਤਾ।
ਮਾਤਾ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਡੋਂਕੀ ਦਾ ਸ਼ਿਕਾਰ ਹੋਏ ਨੇ, ਸਰਕਾਰ ਦੇ ਕੋਲੋਂ ਉਮੀਦ ਕਰਦੇ ਹੋ ਕਿਸੇ ਗੱਲ ਦੀ? ਕਿਉਂਕਿ ਜਾਣ ਵਾਲਾ ਚਲਾ ਗਿਆ, ਹੁਣ ਜਿਵੇਂ ਦੱਸਿਆ ਕਿ ਕਰਜ਼ ਬਹੁਤ ਹੈ ਤੁਹਾਡੇ ਸਿਰ।
ਹੁਣ ਕਰਜ਼ ਬਹੁਤ ਹੈ, ਸਰਕਾਰ ਮਦਦ ਕਰ ਦੇਵੇ ਤਾਂ ਠੀਕ ਹੀ ਹੈ,
ਹੂੰ। ਹੂੰ।
ਉਹਨਾਂ ਦਾ ਧੰਨਵਾਦ ਕਰਾਂਗੇ।
ਕਰਜ਼ ਉਤਾਰਨ ਦਾ ਕੋਈ ਹੋਰ ਕੋਈ ਜ਼ਰੀਆ ਨਹੀਂ?
ਹੋਰ ਨਹੀਂ ਹੈਗਾ ਕੋਈ ਸਾਡੇ ਕੋਲ ਹੱਲ ਨਹੀਂ ਹੈਗਾ।
ਹੂੰ। ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ ਬੇਟੇ ਨੂੰ।
ਹਾਂ, ਕਰਜ਼ਾ ਚੱਕ ਕੇ
ਕਿੰਨੀ ਉਮਰ ਸੀਗੀ ਬੇਟੇ ਦੀ?
ਵੀਹ ਬਾਈ ਸਾਲ ਗਏ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।